ਚਵਿੰਡਾ ਦੇ ਵਿੱਚ ਮੌਜੂਦ ਹਾਂ, ਜਿੱਥੇ ਬੀਤੇ ਕੱਲ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਨੇ। ਦੱਸ ਦਈਏ ਕਿ ਇੱਕ ਸੁਨਿਆਰੇ ਦੇ ਘਰ ਦੇ ਵਿੱਚ ਹਮਲਾ ਕਰਨ ਦੇ ਵਾਸਤੇ ਇੱਕ ਬਦਮਾਸ਼ ਪਹੁੰਚਿਆ, ਜਿਸ ਨੇ ਮੂੰਹ ਢੱਕਿਆ ਹੋਇਆ ਸੀ ਔਰ ਉਸ ਵੇਲੇ ਘਰ ਦੇ ਵਿੱਚ ਛੋਟੀ ਬੱਚੀ, ਜੋ ਸੁਨਿਆਰੇ ਦੀ ਬੱਚੀ ਆ, ਉਹ ਇਕੱਲੀ ਸੀ, ਜਿਸ ਨੇ ਬਹਾਦਰੀ ਨਾਲ ਆਪਣੀ ਜਾਨ ਬਚਾਈ ਹੈ, ਜਦੋਂ ਪਤਾ ਲੱਗਾ ਕਿ ਇਹ ਕੋਈ ਨੁਕਸਾਨ ਕਰਨ ਵਾਸਤੇ ਪਹੁੰਚਿਆ। ਸੀਸੀਟੀਵੀ ਨਾ ਲੱਗੇ ਹੁੰਦੇ ਤਾਂ ਵਿਸ਼ਵਾਸ ਨਾ ਹੁੰਦਾ। ਇਸ ਵੇਲੇ ਅਸੀਂ ਉਸੇ ਘਰ ਦੇ ਵਿੱਚ ਪਹੁੰਚੇ ਹਾਂ ਔਰ ਪਰਿਵਾਰ ਦਾ ਉਹ ਬਿਆਨ ਲੈਣ ਵਾਸਤੇ, ਕਿਉਂਕਿ ਹੁਣ ਤੱਕ ਪੁਲਿਸ ਨੇ ਠੋਸ ਕਾਰਵਾਈ ਨਹੀਂ ਕੀਤੀ। ਇਸ ਤਰ੍ਹਾਂ ਦੇ ਨਾਲ ਕਈ ਧਮਕੀਆਂ ਹੁਣ ਤੱਕ ਬਾਕੀਆਂ ਨੂੰ ਮਿਲੀਆਂ ਨੇ, ਪਰ ਹਾਲਾਂਕਿ ਇਸ ਪਰਿਵਾਰ ਦਾ ਕਹਿਣਾ ਸਾਨੂੰ ਧਮਕੀ ਕੋਈ ਨਹੀਂ ਮਿਲੀ। ਪਰ ਜਦੋਂ ਮੈਂ ਦੱਸ ਦਿਆਂ ਕਿ ਸੀਸੀਟੀਵੀ ਦੇ ਵਿੱਚ ਇਹ ਦਰਵਾਜ਼ਾ ਬੰਦ ਹੁੰਦਾ ਤਾਂ ਇਸ ਦਰਵਾਜ਼ੇ ਤੇ ਖਲੋ ਕੇ ਉਹ ਲੜਕੀ ਉਸ ਨੂੰ ਗੱਲ ਕਰਦੀ ਹੈ ਕਿ ਘਰੇ ਕੋਈ ਨਹੀਂ ਹੈਗਾ, ਪਰ ਉਹ ਫਿਰ ਵੀ ਜ਼ਿੱਦ ਕਰਦਾ ਹੈ ਕਿ ਆਪਣੇ ਫਾਦਰ ਨਾਲ ਜਾਂ ਮਦਰ ਨਾਲ ਗੱਲ ਕਰੋ। ਜਦੋਂ ਲੜਕੀ ਭੱਜ ਕੇ ਇੱਕ ਰੂਮ ਤੱਕ ਜਾਂਦੀ ਹੈ ਤਾਂ ਉਸ ਵੇਲੇ ਦੇਖੀਏ ਤਾਂ ਕਿੰਨੀ ਹਿੰਮਤ ਦਿਖਾਈ ਹੈ ਉਸ ਬੱਚੀ ਨੇ ਕਿ ਫਟਾਫਟ ਵੜ ਕੇ ਇਸ ਨੂੰ ਬੰਦ ਕੀਤਾ ਔਰ ਉਸ ਵੱਲੋਂ ਐਡੀ ਜ਼ਿਆਦਾ ਇੱਥੇ ਕੋਸ਼ਿਸ਼ ਕੀਤੀ ਕਿ ਇਹ ਦਰਵਾਜ਼ਾ ਤੋੜਿਆ ਜਾਵੇ ਜਾਂ ਖੋਲ੍ਹਿਆ ਜਾਵੇ ਜਾਂ ਨੁਕਸਾਨ ਕੀਤਾ ਜਾਵੇ। ਉਸ ਬੈਗ ਦੇ ਵਿੱਚ, ਝੋਲੇ ਵਿੱਚ ਕੀ ਕੀ ਸੀਗਾ ਇਹ ਤਾਂ ਨਹੀਂ ਪਤਾ, ਪਰ ਹਥਿਆਰ ਜ਼ਰੂਰ ਲੈ ਕੇ ਆਇਆ ਸੀ, ਤਿਆਰੀ ਜ਼ਰੂਰ ਕਰਕੇ ਆਇਆ ਸੀ ਕਿ ਅਜਿਹੇ ਵਿੱਚ ਕੋਈ ਵੱਡਾ ਨੁਕਸਾਨ ਕਰਕੇ ਜਾਂਦਾ। ਪਰ ਇਸ ਵੇਲੇ ਲਾਅ ਐਂਡ ਆਰਡਰ ਦੀ ਹਾਲਤ ਦੇਖੀਏ ਤਾਂ ਹਰ ਕੋਈ ਸਵਾਲ ਕਰਦਾ ਨਜ਼ਰ ਆ ਰਿਹਾ। ਘਰ 'ਚ ਹੁਣ ਇਸ ਵੇਲੇ ਸਹਿਮ ਦਾ ਮਾਹੌਲ ਬਣਿਆ ਹੋਇਆ। ਇਸ ਵੇਲੇ ਜੋ ਸਾਡੇ ਨਾਲ ਮੌਜੂਦ ਨੇ, ਜੋ ਸੁਨਿਆਰੇ ਜਿਨ੍ਹਾਂ ਨੂੰ ਇਹ ਘਰ ਆ ਕੇ ਪੁੱਛ ਰਿਹਾ ਸੀਗਾ ਉਹਨਾਂ ਬਾਰੇ, ਸੋ ਉਹਨਾਂ ਨਾਲ ਗੱਲ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਪਵਨ ਕੁਮਾਰ।
ਪਵਨ ਜੀ, ਜੋ ਬੀਤੇ ਕੱਲ ਹੋਇਆ ਹੈ, ਤਾਂ ਇਸ ਤੋਂ ਪਹਿਲਾਂ ਕੁਝ ਅਜਿਹੀ ਧਮਕੀ ਜਾਂ ਕੋਈ ਫੋਨ ਕਾਲ ਜਾਂ ਥ੍ਰੈਟ ਕਾਲ ਕਦੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਕਾਲ ਨਹੀਂ ਆਈ ਕੁਛ।
ਸੋ ਹੋਇਆ ਕੀ? ਤੁਸੀਂ ਕਰਦੇ ਕੀ ਹੋ?
ਮੇਰੀ ਸੁਨਿਆਰੇ ਦੁਕਾਨ ਹੈ ਜੀ ਬਾਜ਼ਾਰ ਦੇ ਵਿੱਚ, ਤੇ ਬਸ ਜੀ ਅਸੀਂ ਦੁਕਾਨਾਂ ਤੇ ਚਲੇ ਗਏ ਆ ਤੇ ਕੋਈ ਬੰਦਾ ਆਇਆ ਵਾ, ਅਹ ਦਰਵਾਜ਼ਾ ਖੜਕਾਇਆ, ਬੇਟੀ ਨੇ ਦਰਵਾਜ਼ਾ ਖੋਲ੍ਹਿਆ, ਉਹਨੇ ਪੁੱਛਿਆ ਪਾਪਾ ਕਿੱਥੇ? ਉਹਨੇ ਕਿਹਾ ਦੁਕਾਨ ਤੇ। ਉਹ ਕਹਿੰਦੇ ਅਸੀਂ, ਮੈਨੂੰ ਉਹਨਾਂ ਨੇ ਬੁਲਾਇਆ, ਮੰਮੀ ਕਿੱਥੇ ਆ? ਉਹਨੇ ਕਿਹਾ ਮੰਮੀ ਵੀ ਦੁਕਾਨ ਤੇ ਆ। ਕਹਿੰਦਾ ਉਹ ਅਹ, ਮੈਨੂੰ ਉਹਨਾਂ ਨੇ ਰੂਮ ਰੈਂਟ ਵਾਸਤੇ ਬੁਲਾਇਆ। ਉਹਨੇ ਕਿਹਾ ਜੀ ਤੁਸੀਂ ਉਹਨਾਂ ਕੋਲ ਦੁਕਾਨ ਤੇ ਚਲੇ ਜਾਓ, ਉੱਥੇ ਗੱਲ ਕਰੋ ਜਾ ਕੇ। ਉਹ ਕਹਿੰਦਾ ਨਹੀਂ, ਮੇਰੀ ਮੈਨੂੰ ਘਰ ਬੁਲਾਇਆ ਵਾ, ਤੂੰ ਫੋਨ ਤੇ ਉਹਨਾਂ ਨਾਲ ਗੱਲ ਕਰ। ਉਹ ਦਰਵਾਜ਼ਾ ਬੰਦ ਕਰਕੇ ਅੰਦਰ ਆਈ ਆ ਫੋਨ ਤੇ ਗੱਲ ਕਰਨ ਵਾਸਤੇ, ਉਨੀ ਦੇਰ ਨੂੰ ਉਹ ਗੇਟ ਖੋਲ ਕੇ ਅੰਦਰ ਆ ਗਿਆ। ਉਹਨੇ ਆਵਾਜ਼ ਦਿੱਤੀ, ਤੂੰ ਅੰਦਰ ਕਿਉਂ ਆਉਂਦਾ ਪਿਆ? ਕਹਿੰਦਾ ਆਣ ਕੇ ਦੱਸਦਾ। ਇੰਨੀ ਦੇਰ ਨੂੰ ਉਹ ਭੱਜ ਕੇ ਅੰਦਰ ਆਇਆ ਵਾ, ਇਹਨੇ ਦੇਖ ਕੇ ਦ- ਅੰਦ- ਕਮਰੇ 'ਚ ਚਲੀ ਗਈ ਤੇ ਗੇਟ ਬੰਦ ਕਰ ਲਿਆ।
ਕਮਰੇ, ਹਾਂ, ਕਮਰੇ
ਬਸ ਉਹਨੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜੀ, ਦਰਵਾਜ਼ਾ ਨਹੀਂ ਟੁੱਟਾ ਉਹਦੇ ਕੋਲੋਂ।
ਇਹ ਵੀ ਉਹ ਤੋੜ ਕੇ ਲੈ ਕੇ ਗਿਆ?
ਐ ਉਹ ਤੋੜ ਕੇ ਲੈ ਕੇ ਗਿਆ ਜੀ।
ਸੋ ਇਹ ਇੱਕ ਵਾਰੀ ਦਿਖਾ ਦੋਗੇ ਕਿ ਕਿਵੇਂ ਬੱਚੀ ਨੇ ਜਾਨ ਬਚਾਈ, ਅੰਦਰ ਕਿਵੇਂ ਕੁੰਡੀ ਲੱਗੀ ਹੈ, ਕੀ ਹਿਸਾਬ ਹੈ?
ਦੇਖੋ ਜੀ, ਉਹ ਤੇ ਹੁਣ ਬੱਚੇ ਨੇ ਜਿਸ ਤਰ੍ਹਾਂ ਹੁਣ ਆਹ ਦਰਵਾਜ਼ਾ ਬੰਦ ਕੀਤਾ ਵਾ ਤੇ
ਹੂੰ ਜੀ ਜੀ ਇਹ ਇਹ ਦੇਖਿਆ ਜਾਵੇ ਤਾਂ ਜਦੋਂ ਸੀਸੀਟੀਵੀ ਵਿੱਚ ਦੇਖ ਰਹੇ ਹਾਂ, ਆ ਇੱਕ ਕੈਮਰਾ ਲੱਗਾ ਜਿਸ ਨੇ ਹਰ ਇੱਕ ਚੀਜ਼ ਨੂੰ ਕੈਦ ਕੀਤਾ ਹੈ ਔਰ ਨਾਲ ਹੀ ਉਹ ਸ਼ਖਸ, ਉਹ ਬਦਮਾਸ਼ ਕੌਣ ਸੀ ਅਜੇ ਤਾਂ ਪਤਾ ਨਹੀਂ ਲੱਗ ਸਕਿਆ, ਪਰ ਇਸ ਵੇਲੇ ਬੱਚੀ ਨੇ ਬਹਾਦਰੀ ਇਹ ਦਿਖਾਈ ਕਿ ਘਰ ਵਿੱਚ ਕੋਈ ਨਹੀਂ ਸੀ।
ਹਾਂਜੀ,
ਛੋਟੀ ਬੱਚੀ ਹੈ, ਕਿੰਨੀ ਉਮਰ ਹੈ ਬੱਚੀ ਦੀ?
ਸਤਾਰਾਂ ਸਾਲ, ਸਤਾਰਾਂ ਸਾਲ।
ਤੇ ਤੁਹਾਨੂੰ ਫੋਨ ਕੀਤਾ ਉਹਨੇ ਇਸੇ ਹਾਲਾਤਾਂ ਵਿੱਚ?
ਹਾਂਜੀ, ਮੈਨੂੰ ਫੋਨ ਕੀਤਾ ਜੀ, ਜਦੋਂ ਇਹ ਕਮਰਾ ਉਹਨੇ ਬੰਦ ਕਰਕੇ ਅੰਦਰੋਂ ਮੈਨੂੰ ਫੋਨ ਕੀਤਾ ਤੇ ਸਮਝ ਲਓ ਕਿ ਉਹਦੇ ਇੱਕ ਦੋ ਮਿੰਟ ਲੱਗ ਗਏ ਮੈਨੂੰ ਆਉਂਦਿਆਂ ਆਉਂਦਿਆਂ, ਉਨੀ ਦੇਰ ਨੂੰ ਉਹ ਭੱਜ ਗਿਆ ਸੀਗਾ।
ਹੂੰ
ਤੇ ਜਾਂਦਾ ਜਾਂਦਾ ਕਹਿੰਦੀ ਕਹਿ ਕੇ ਗਿਆ, ਹੁਣ ਕੋਈ ਨਹੀਂ ਦੁਕਾਨ ਤੇ ਮਿਲਾਂਗੇ।
ਮਤਲਬ ਇਹ ਸਾਫ਼ ਧਮਕੀ। ਪੁਲਿਸ ਨਾਲ ਗੱਲ ਹੋਈ ਹੈ ਤੁਹਾਡੀ ਕੋਈ ਕਿਸੇ ਨਾਲ?
ਪੁਲਿਸ ਦੇ ਨਾਲ ਕੱਲ ਦਾ ਕਰ ਰਹੇ ਜੀ, ਅਜੇ ਤੱਕ ਤੇ ਕੋਈ ਨਹੀਂ ਆਇਆ। ਕੱਲ ਸ਼ਾਮੀ ਸਵੇਰੇ ਦਸ ਵਜੇ ਘਰ ਸ਼ਾਮੀ ਚਾਰ ਵਜੇ ਜਦੋਂ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਇੱਕ ਬੰਦਾ ਆਇਆ ਜੀ ਪੁੱਛਣ ਵਾਸਤੇ, ਉਹ ਦੇਖ ਕੇ ਚਲਾ ਗਿਆ, ਉਹਦੇ ਬਾਅਦ ਵੀ ਕੋਈ ਨਹੀਂ ਆਇਆ।
ਮਤਲਬ ਘਰ ਕੋਈ ਨਹੀਂ ਆਇਆ ਮੌਕੇ ਤੇ? ਹੂੰ ਕੋਈ ਆਲਾ ਅਧਿਕਾਰੀ ਕਿਸੇ ਦਾ ਕੋਈ ਫੋਨ ਕਾਲ ਨਹੀਂ?
ਨਹੀਂ, ਕਿਸੇ ਦਾ ਨਹੀਂ।
ਕੋਈ ਕੱਲ ਦਰਖਾਸਤ ਨਾਲ ਹੀ ਦੇ ਕੇ ਆਏ ਸੀ?
ਦਰਖਾਸਤ ਉਹੀ ਦਿੱਤੀ ਹੈ ਜੀ, ਇੱਕ ਸੌ ਬਾਰਾਂ ਤੇ ਕਾਲ ਹੀ ਕੀਤੀ ਹੈ।
ਉਹਨਾਂ ਦੀ ਸੀਸੀਟੀਵੀ ਮੰਗੀ ਪੁਲਿਸ ਨੇ, ਕੋਈ ਕੋਈ ਪੁੱਛਿਆ ਕਿ ਦਿਖਾਓ ਕੀ ਹੋਇਆ?
ਹਾਂਜੀ, ਉਹ ਲੈ ਗਏ ਸੀਗੇ ਦੇਖ ਕੇ, ਜਿਹੜਾ ਇੱਕ ਬੰਦਾ ਉਹਨਾਂ ਦਾ ਆਇਆ ਸੀਗਾ ਉਹ ਲੈ ਗਿਆ ਸੀ ਦੇਖ ਕੇ, ਹੁਣ ਤੱਕ ਕੋਈ ਗੱਲ ਨਹੀਂ।
ਪਰ ਹੁਣ ਤੱਕ ਕੋਈ ਗੱਲ ਨਹੀਂ ਹੋਈ। ਸੋ ਉਸ ਲੜਕੀ ਦੀ ਮਾਤਾ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੋਇਆ ਕੀ ਹੈ, ਔਰ ਕਿਉਂਕਿ ਆ ਕੇ ਉਹਨੇ ਇਹ ਵੀ ਪੁੱਛਿਆ ਕਿ ਘਰੇ ਮਾਤਾ ਪਿਤਾ ਕਿੱਥੇ ਨੇ। ਸੋ ਕੀ ਕੱਲ ਦਾ ਵਾਕਿਆ ਜਿਹੜਾ ਹੋਇਆ ਉਸ ਤੋਂ ਬਾਅਦ ਸਾਰੇ ਸਹਿਮੇ ਡਰੇ ਹੋਏ ਨੇ।
ਬਹੁਤ ਹੈਰਾਨਗੀ, ਬਿਲਕੁਲ ਬਿਲਕੁਲ, ਬਹੁਤ ਹੈਰਾਨਗੀ ਵਾਲੀ ਗੱਲ ਹੈ। ਅਸੀਂ ਤੇ ਕਦੀ ਸੋਚਿਆ ਨਹੀਂ ਹੈ। ਅਸੀਂ ਤੇ ਕੋਠੀ ਬਣਾਈ, ਅਸੀਂ ਉੱਥੇ ਨਹੀਂ ਗਏ ਕਿ ਆ ਮਤਲਬ ਕਿ ਸੇਫ ਹੈ, ਗਲੀਆਂ ਵਿੱਚ ਹੈ ਤੇ ਕੋਈ ਇੱਥੇ ਮਤਲਬ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਅਸੀਂ ਹਲੇ ਮੈਂ ਨਿਕਲ ਕੇ ਗਈ, ਉੱਦਾਂ ਮੈਂ ਲੇਟ ਹੀ ਜਾਂਦੀ ਹਾਂ ਆਪਣੇ ਸਲੂਨ ਤੇ, ਪਰ ਕੱਲ ਮੈਂ ਛੇਤੀ ਫ੍ਰੀ ਹੋ ਗਈ ਤੇ ਮੈਂ ਜਲਦੀ ਚਲ ਗਈ ਹਾਂ ਸਲੂਨ ਤੇ। ਤੇ ਬਸ ਹਲੇ ਮੈਂ ਜਾ ਕੇ ਸਮਝ ਲਓ ਪੰਜ ਕੁ ਮਿੰਟ ਦਾ ਹੀ ਫਰਕ ਪਿਆ, ਮੈਂ ਬੈਠੀ ਹਾਂ ਤੇ ਇਹਦਾ ਫੋਨ ਆ ਗਿਆ ਮੈਨੂੰ। ਪਹਿਲਾਂ ਇਹਨੇ ਪਾਪਾ ਨੂੰ ਹੀ ਕੀਤਾ।
ਕਿੰਨੇ ਵਜੇ ਦਾ ਸਮਾਂ ਸੀਗਾ?
ਅਮ, ਸਾਢੇ ਸਵਾ ਕੁ ਗਿਆਰਾਂ ਦੇ ਵਿੱਚ ਵਿੱਚ ਦੀ ਗੱਲ ਹੈ, ਸਵਾ ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਦੀ ਗੱਲ ਹੈ।
ਕੋਈ ਮਹੱਲੇ ਤੋਂ ਪਤਾ ਲੱਗਾ ਕੋਈ
ਨਾ ਉਸ ਟਾਈਮ ਤੇ ਵੇਖੋ ਅਹ ਸਵਾ ਗਿਆਰਾਂ ਦਾ ਟਾਈਮ ਹੈ, ਸਾਰੇ ਹੁੰਦੇ ਨੇ, ਪਰ ਕੱਲ ਗਲੀ 'ਚ ਕੋਈ ਨਹੀਂ ਹੈਗਾ।
ਜਾਂ ਕਿਸੇ ਲੋਕ ਨੇ ਕਿਸੇ ਨੇ ਕਿਹਾ ਹੋਵੇ ਕਿ ਰੇਕੀ ਕੀਤੀ ਹੋਵੇ ਕਿਸੇ ਨੇ ਕਾਫੀ ਦਿਨ ਪਹਿਲਾਂ?
ਨਾ ਨਾ, ਕਿ ਕੋਈ ਦਿੱਕਤ ਹੀ ਨਹੀਂ, ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ ਜੇ। ਮੈਂ ਜਦੋਂ ਇਹਦਾ ਇਹਦਾ ਰੁਪਾਲੀ ਦਾ ਫੋਨ ਆਇਆ ਬੇਟੀ ਦਾ ਤੇ ਅਸੀਂ ਉਸੇ ਵੇਲੇ ਆ ਗਏ। ਮੈਂ ਚੱਲ ਕੇ ਆਣਾ, ਮੇਰਾ ਸਗੋਂ ਪਹਿਲਾਂ ਹੀ ਸ਼ੋਪ ਮੇਰੀ, ਇਹਨਾਂ ਦੀ ਬਾਅਦ ਚ ਹੈ। ਇਹ ਮੇਰੇ ਨਾਲ ਹੀ ਇੱਥੇ ਪਹੁੰਚੇ ਨੇ ਮੋੜ ਤੇ, ਤੇ ਮੈਨੂੰ ਕਹਿੰਦੇ ਕੀ ਹੋਇਆ? ਮੈਂ ਕਿਹਾ ਪਤਾ ਨਹੀਂ, ਮੈਨੂੰ ਉਹ ਰੋਂਦੀ ਪਈ ਆ। ਮੇਰੇ ਦਿਮਾਗ 'ਚ ਹੈ ਕਿ ਉਹਦੇ ਕੋਈ ਨਾ ਉਹ ਸਫਾਈ ਕਰਦੀ ਪਈ ਸੀ, ਕੋਈ ਉਹਦੇ ਕੱਚ ਲੱਗ ਗਿਆ, ਕੋਈ ਸ਼ੀਸ਼ਾ ਟੁੱਟ ਗਿਆ ਉਹਦੇ ਕੋਲੋਂ ਤੇ ਜਿਹਦੇ ਨਾਲ ਉਹ ਰੋਂਦੀ ਪਈ ਆ। ਪਰ ਜਦੋਂ ਮੈਂ ਘਰ ਆਈ ਆ, ਉਹਨੇ ਉਨੀ ਦੇਰ ਇਹ ਦਰਵਾਜ਼ਾ ਨਹੀਂ ਖੋਲਿਆ ਜਿੰਨੀ ਦੇਰ ਤੱਕ ਅਸੀਂ ਘਰ ਦੇ ਅੰਦਰ ਐਂਟਰੀ ਕਰਕੇ ਉਹਨੂੰ ਰੁਪਾਲੀ ਰੁਪਾਲੀ ਨਹੀਂ ਕਿਹਾ। ਇਹਨਾਂ ਨੇ ਆਂਦਿਆਂ ਜ਼ਰੂਰ ਆਪਣੀ ਰਿਵੋਲਵਰ ਕੱਢੀ ਆ ਕਿ ਕੌਣ ਹੈ ਕੌਣ ਹੈ। ਮੈਂ ਕਿਹਾ ਏਦਾਂ ਕਿਉਂ ਕਰਦੇ ਪਏ? ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਕੋਈ ਅੰਦਰ ਵੜਿਆ, ਰੁਪਾਲੀ ਨੇ ਦੱਸਿਆ। ਇਹਨਾਂ ਨੇ ਰਿਵੋਲਵਰ ਕੱਢ ਕੇ ਅਸੀਂ ਵੇਖਿਆ। ਮੈਂ ਕਿਹਾ ਘਰ ਨਹੀਂ ਕੋਈ ਹੈਗਾ, ਤੁਸੀਂ ਕੈਮਰੇ ਚੈੱਕ ਕਰੋ। ਦੋ ਮਿੰਟ ਸਾਨੂੰ ਕੈਮਰੇ ਚੈੱਕ ਕਰਨ ਤੇ ਲੱਗੇ ਨੇ, ਉਹ ਕੈਮਰੇ ਚੈੱਕ ਕਰਨ ਦੇ ਵਿੱਚ ਵਿੱਚ ਉਹ ਨਿਕਲ ਗਿਆ।
ਸੋ ਇਹ ਆਇਆ ਤੇ ਉਹ- ਉਹਦੇ ਝੋਲੇ 'ਚ ਕੁਝ ਸੀਗਾ, ਬੱਚੀ ਨੇ ਦੱਸਿਆ?
ਹਾਂ ਬਿਲਕੁਲ, ਉਹ ਤੇ ਕੱਲ ਵੀ ਵੇਖਿਆ ਹੈ ਜ਼ੂਮ ਕਰ ਕਰਕੇ, ਉਹਦੇ ਵਿੱਚ ਕੋਈ ਇੱਕ ਤਿੱਖੀ ਚੀਜ਼ ਵੀ ਸੀ, ਇੱਕ ਹਥੌੜਾ ਵੀ ਸੀ। ਰੁਪਾਲੀ ਕਹਿੰਦੀ ਪਈ ਕਿ ਉਹਨੇ ਜਿਵੇਂ ਕੱਢਿਆ ਨਾ ਰਿਵੋਲਵਰ ਕੱਢੀ, ਜਦੋਂ ਉਹਨੇ ਲੋਕ ਦਰਵਾਜ਼ੇ ਨੂੰ ਕੀਤਾ ਨਾ, ਉਹਨੇ ਫਿਰ ਵਿੱਚੇ ਰੱਖ ਕੇ ਨਾ ਤੇ ਦਰਵਾਜ਼ੇ ਨੂੰ ਧੱਕਾ ਲਾਉਣ ਲੱਗ ਪਿਆ। ਬਾਕੀ ਤੁਸੀਂ ਵੀਡੀਓ ਦੇਖੀ ਹੋਈ ਹੈ।
ਕੋਈ ਗਾਲੀ ਗਲੋਚ ਜਾਂ ਕੁਝ ਮੰਗ ਕਰਦਾ ਹੋਵੇ ਜਾਂ ਕੁਝ?
ਨਾ ਨਾ, ਗਾਲੀ ਗਲੋਚ ਕੁਛ ਨਹੀਂ, ਬਸ ਕਹਿੰਦੀ ਲੰਘਦਾ ਲੰਘਦਾ ਜ਼ਰੂਰ ਕਹਿ ਕੇ ਗਿਆ ਆਪਣੀ ਦੁਕਾਨ ਤੇ ਮਿਲਾਂਗੇ, ਕਿਉਂਕਿ ਇਹਨੇ ਕਿਹਾ ਜੋ ਕਿ ਤੁਸੀਂ ਦੁਕਾਨ ਤੇ ਚਲ ਜਾਓ, ਪਾਪਾ ਦੀ ਦੁਕਾਨ ਹੈ ਪੀਐਨਬੀ ਦੇ ਸਾਹਮਣੇ, ਉੱਥੇ ਜਾ ਕੇ ਮਿਲ ਲਓ।
ਹੁਣ ਤੱਕ ਪੁਲਿਸ ਨੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ? ਕੋਈ ਛੋਟੀ ਬੱਚੀ ਡਰੀ ਹੋਈ ਹੈ, ਸਹਿਮੀ ਪਰਿਵਾਰ ਸਹਿਮਿਆ ਹੋਇਆ।
ਨਹੀਂ, ਹਲੇ ਕੋਈ ਬਿਲਕੁਲ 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 ਨਹੀਂ। ਬਾਕੀ ਉਹ ਤੇ ਚਲੋ ਡਰ ਤੇ ਥੋੜਾ ਹੁੰਦਾ ਹੀ ਹੈ, ਬਾਕੀ ਇਹ ਡਰਨ ਵਾਲੇ ਨਹੀਂ ਹੈਗੇ। ਇਹਨਾਂ ਨੇ ਤੇ ਉਸ ਟਾਈਮ ਤੇ ਉਗਰਵਾਦੀ ਭਜਾਤੇ ਸੀ ਮੇਰੇ ਸਸੁਰ ਸਾਹਿਬ ਨੇ।
ਨਹੀਂ, ਬਿਲਕੁਲ, ਤਾਂ ਤੁਹਾਡੀ ਬੱਚੀ ਨੇ ਇੰਨੀ ਬਹਾਦਰੀ ਵਿਖਾਈ ਹੈ, ਕਿਉਂਕਿ ਅਜਿਹੇ ਬੱਚੀ
ਹਾਂ ਬਿਲਕੁਲ, ਹਾਂ ਬਿਲਕੁਲ, ਇਹ ਇਸ ਖਾਨਦਾਨ ਤੇ ਗਈ ਹੈ ਜਿਹੜੀ ਇੰਨੀ ਬਹਾਦਰ ਨਿਕਲੀ ਹੈ। ਇਹ ਆਪਣੇ ਦਾਦੇ ਵਰਗੀ ਇਹਨੇ ਬਹਾਦਰੀ ਵਿਖਾਈ ਹੈ। ਉਹਨਾਂ ਨੇ ਜੋ ਉਗਰਵਾਦੀ ਇਹ ਭਜਾਏ ਸੀ ਤੇ ਇਹਨੇ ਉਹ ਗੁੰਡਾ ਭਜਾਤਾ। ਇਹ ਬਿਲਕੁਲ ਇਹ ਖਾਨਦਾਨ ਦੀ ਧੀ ਹੈ।
ਬਿਲਕੁਲ, ਬੱਚੀ ਨੇ ਬਹੁਤ ਬਹਾਦਰੀ ਦਾ ਵੀ ਕੰਮ ਕੀਤਾ, ਪਰ ਪੁਲਿਸ ਇਸ ਵੇਲੇ ਸ਼ਾਇਦ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜਾਂ ਪੁਲਿਸ ਨੂੰ ਹੁਣ ਤੱਕ ਇਸ ਘਰ ਦਾ ਪਤਾ ਨਹੀਂ ਲੱਭ ਰਿਹਾ, ਜਿਸ ਕਰਕੇ ਪੁਲਿਸ ਨੇ ਕੋਈ ਹੁਣ ਤੱਕ ਠੋਸ ਕਾਰਵਾਈ ਨਹੀਂ ਕੀਤੀ। ਹੁਣ ਦੇਖਦੇ ਹਾਂ ਕਿ ਇਸ ਖਬਰ ਦਾ ਅਸਰ ਕਿੰਨਾ ਕੁ ਹੁੰਦਾ ਹੈ, ਕਿਉਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਬੀਤੇ ਕੱਲ ਝੋਲਾ ਲੈ ਕੇ, ਜਿਸ ਵਿੱਚ ਤਿੱਖੇ ਹਥਿਆਰ ਸਨ ਜਾਂ ਜਿਸ ਵਿੱਚ ਰਿਵਾਲਵਰ ਵੀ ਹੋ ਸਕਦਾ ਹੈ, ਔਰ ਸੀਸੀਟੀਵੀ ਵਿੱਚ ਹਰੇਕ ਚੀਜ਼ ਕੈਦ ਵੀ ਹੋਈ ਹੈ, ਔਰ ਜਦੋਂ ਭੱਜਦਾ ਹੈ, ਜਦੋਂ ਇਹ ਸਾਰਾ ਕੰਮ ਕਰਕੇ ਤਾਂ ਜਾਂਦੇ ਜਾਂਦੇ ਜ਼ਰੂਰ ਧਮਕੀ ਲਾ ਕੇ ਜਾਂਦਾ ਕਿ ਹੁਣ ਦੁਕਾਨ ਤੇ ਵੇਖਾਂਗੇ। ਸੋ ਇਹ ਸਵਾਲ ਖੜਾ ਹੁੰਦਾ ਹੈ ਕਿ ਇਸ ਤਰ੍ਹਾਂ ਧਮਕੀਆਂ ਕਾਰੋਬਾਰੀਆਂ ਨੂੰ, ਸੁਨਿਆਰਿਆਂ ਨੂੰ, ਵੱਖ-ਵੱਖ ਲੋਕਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਨੇ, ਕੋਈ ਇਸ ਤੋਂ ਬਾਅਦ ਠੋਸ ਕਾਰਵਾਈ ਕਿਉਂ ਨਹੀਂ ਹੋ ਰਹੀ? ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।